ਹਲਕਾ ਵਿਧਾਨ ਸਭਾ ਫਿਲੌਰ ਦੇ ਅੱਜ ਵੱਖ-ਵੱਖ ਪਿੰਡਾਂ ਦੇ ਵਿੱਚ ਸੜਕਾਂ ਦੀ ਜਿਹੜੀ ਸ਼ੁਰੂਆਤ ਕੀਤੀ ਜਾ ਰਹੀ ਆ। ਅਸੀਂ ਸਭ ਤੋਂ ਪਹਿਲਾਂ ਜਿਹੜਾ ਹੈ ਅ, ਢੀਂਡਸਾ ਤੋਂ ਜਿਹੜਾ ਬਾਂਸੀਆਂ ਦਾ ਸਕੂਲ ਆ, ਉਹਦੀ ਸ਼ੁਰੂਆਤ ਕਰਾਈ। ਫਿਰ ਢੀਂਡਸਿਆਂ ਤੋਂ ਜਿਹੜਾ ਹੈ ਲਾਂਗੜੀਆਂ ਨੂੰ ਰਸਤਾ ਜਾਂਦਾ, ਉਸ ਦੀ ਕਰਾਈ। ਫਿਰ ਜੰਡ ਤੋਂ ਲੈ ਕੇ ਜਿਹੜਾ ਹੈ ਬਾਇਆ ਬੋਪਾਰਾਮਾ ਮੇਨ ਗਰਾਂ ਦੀ ਸ਼ਹਿਰ ਨੂੰ ਲ- ਲੱਗ ਜਾਂਦੀ ਹੈਗੀ ਆ, ਉਸ ਦੀ ਸੜਕ ਦਾ ਕੀਤਾ। ਤੇ ਫਿਰ ਨਾਲ ਹੀ ਅਸੀਂ ਜਿਹੜੀ ਬਾਂਸੀਆਂ ਤੋਂ ਲੈ ਕੇ ਤਕਰੀਬਨ ਉਹ ਸੰਗ ਢੇਸੀਆਂ ਤੱਕ, ਪੁਲੀ ਤੱਕ ਸੜਕ ਆਉਂਦੀ ਹੈਗੀ ਆ, ਉਹਦਾ ਕੀਤਾ। ਤੇ ਹੁਣ ਜਿਹੜੀ ਹੈਗੀ ਆ ਗੁਰਦੁਆਰਾ ਸਾਹਿਬ ਤੋਂ ਲੈ ਕੇ ਸੰਗ ਢੇਸੀਆਂ ਪਿੰਡ ਤੱਕ ਦਾ ਜਿਹੜਾ ਹੈਗਾ ਇਹ ਸੜਕ ਦਾ ਕੀਤਾ। ਇਹਨਾਂ ਸੜਕਾਂ ਦੀ ਕੁੱਲ ਜਿਹੜਾ ਹੈਗਾ ਇੱਕ ਕਰੋੜ ਤੇ ਸੈਂਤੀ ਲੱਖ ਰੁਪਈਆ ਜਿਹੜਾ ਉਹ ਖਰਚ ਹੋਣਾ ਆ ਔਰ ਇਹਦੇ ਵਿੱਚ ਰਿਪੇਅਰ ਮੇਨਟੇਨੈਂਸ ਵੀ ਆ, ਕਿਉਂਕਿ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਨੇ ਇਹ ਪਹਿਲੀ ਵਾਰ ਇਤਿਹਾਸ ਰਚਿਆ ਕਿ ਪੰਜਾਂ ਸ਼- ਅ, ਸਾਲਾਂ ਦੀ ਟੈਨਿਓਰ ਦੇ ਵਿੱਚ ਸੜਕਾਂ ਦੀ ਜੋ ਮੁਰੰਮਤ ਹੋਣੀ ਆ, ਉਹਦੇ ਵੀ ਫੰਡ ਜਿਹੜੇ ਹੈਗੇ ਆ ਇਸ ਵਾਰ ਪਾਏ ਹੈਗੇ ਆ। ਹਲਕਾ ਵਿਧਾਨ ਸਭਾ ਫਿਲੌਰ ਦੇ ਅਸੀਂ ਅੱਜ ਕੋਈ ਸਾਡਾ ਚੌਥਾ ਦਿਨ ਆ, ਤਕਰੀਬਨ ਜਿਹੜੀਆਂ ਸੜਕਾਂ ਸਾਰੀਆਂ ਆ, ਉਹਨਾਂ ਦੀਆਂ ਅਸੀਂ ਰੋਜ਼ਾਨਾ ਸੱਤ ਸੱਤ ਅੱਠ ਸੜਕਾਂ ਦਾ ਜਿਹੜਾ ਹੈਗਾ ਕੰਮ ਸ਼ੁਰੂ ਕਰਾਉਣ ਜਾ ਰਹੇ ਆ। ਸੜਕਾਂ ਦਾ ਜਿਹੜਾ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਜਾਲ ਵਿਛਾ ਦੇਣਾ, ਵਿਕਾਸ ਦੇ ਕੰਮ ਬਹੁਤ ਹੀ ਤੇਜ਼ੀ ਦੇ ਨਾਲ ਹੋ ਰਿਹਾ। ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਲਗਭਗ ਸੋਲਾਂ ਤੋਂ ਸਤਾਰਾਂ ਕਰੋੜ ਰੁਪਈਆ ਜਿਹੜਾ ਇਸ ਵਾਰ ਜਿਹੜਾ ਵਿਕਾਸ ਦੇ ਕੰਮਾਂ ਤੇ ਚੱਲ ਰਿਹਾ, ਚਾਹੇ ਉਹ ਚੌਦ੍ਹਵੇਂ ਵਿੱਤ ਦਾ ਹੋਵੇ, ਚਾਹੇ ਪੰਦਰ੍ਹਵੇਂ ਵਿੱਤ ਦਾ ਹੋਵੇ। ਗਿਆਰਾਂ ਕਰੋੜ ਰੁਪਈਆ ਜਿਹੜਾ ਹੈ ਉਹ ਪਹਿਲਾਂ ਹੀ ਅ, ਚੱਲ ਰਿਹਾ ਹੈ ਤੇ ਪੰਜ ਕਰੋੜ ਰੁਪਈਆ ਜਿਹੜਾ ਹੈਗਾ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਹੈਗਾ ਹੋਰ ਫੰਡ ਜਿਹੜਾ ਉਹ ਜਾਰੀ ਕੀਤਾ ਹੈਗਾ ਔਰ ਵਿਵੇਕੀ ਗ੍ਰਾਂਟਾਂ ਔਰ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਗ੍ਰਾਂਟਾਂ ਵੀ ਜਿਹੜੀਆਂ ਉਹ ਚੱਲ ਰਹੀਆਂ ਆ। ਅਸੀਂ ਹ- ਪਿੰਡਾਂ ਦੀ ਜਿਹੜੀ ਉਹ ਕਾਇਆ ਕਲਪ ਕਰਨ ਦੇ ਵਿੱਚ ਜਿਹੜਾ ਬਹੁਤ ਵੱਡਾ ਅ, ਯੋਗਦਾਨ ਪਾਵਾਂਗੇ, ਵਿਸ਼ਵਾਸ ਦਿਵਾਉਂਦੇ ਹਾਂ। ਔਰ ਜਿਹੜੀਆਂ ਸਾਰੀਆਂ ਸੜਕਾਂ ਆ, ਉਹਨਾਂ ਦੀ ਵੀ ਅਸੀਂ ਜਿਹੜੀ ਹੈਗੀ ਆ ਮੁਰੰਮਤ ਜਿਹੜੀ ਹੈਗੀ ਆ, ਉਹਨਾਂ ਨੂੰ ਨਵੀਨੀਕਰਨ ਜਿਹੜਾ ਕਰਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਵਾਂਗੇ। ਸਾਡੇ ਨਾਲ ਅੱਜ ਇੱਥੇ ਅ, ਪਿੰਡ ਸੰਗ ਢੇਸੀਆਂ ਦੀ ਸਾਰੀ ਸਤਿਕਾਰਤ ਪੰਚਾਇਤ ਖੜੀ ਹੈਗੀ ਆ। ਸਾਡੇ ਹਲਕਾ ਅ, ਫਿਲੌਰ ਦੇ ਜਿਹੜੇ ਬਲਾਕ ਪ੍ਰਧਾਨ ਆ ਅ, ਸਾਡੇ ਅ, ਅਵਤਾਰ ਸਿੰਘ ਜੀ ਜਿਹੜੇ ਹੈਗੇ ਆ ਬਾਂਸੀਆਂ ਤੋਂ ਆ। ਸਾਡੇ ਬਹੁਤ ਹੀ ਸਤਿਕਾਰਤ ਜੰਗ ਮਨਦੀਪ ਲੋਹਾਰਾਂ ਤੋਂ ਜਿਹੜੇ ਆ ਸਰਪੰਚ ਵੀ ਆ ਔਰ ਸਾਡੇ ਇਹਨਾਂ ਪਿੰਡਾਂ ਦੇ ਬਲਾਕ ਪ੍ਰਧਾਨ ਵੀ ਆ। ਇਹਨਾਂ ਸਾਰੇ ਸਾਥੀਆਂ ਦੀ ਰਹਿਨਮਾਈ ਦੇ ਵਿੱਚ ਬਾਬਾ ਜੀ ਖੜੇ ਨੇ, ਲਖਵੀਰ ਸਿੰਘ ਜਿਹੜੇ ਸਾਡੇ ਬਾਬਾ ਬੋਹੜ ਨੇ, ਆਮ ਆਦਮੀ ਪਾਰਟੀ ਦੇ ਥੰਮ੍ਹ ਆ, ਉਹ ਵੀ ਇੱਥੇ, ਹਰਕਮਲ ਸਰਪੰਚ ਵੀ ਜਿਹੜੇ ਹੈਗੇ ਆ ਬੇਗਮਪੁਰ ਤੋਂ ਖੜੇ ਨੇ। ਸਾਰੇ ਸਤਿਕਾਰ ਸਾਥੀਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਮੁਬਾਰਕਬਾਦ ਵੀ ਦਿੰਦਾ ਕਿ ਸਾਰੀਆਂ ਸੜਕਾਂ ਜਿਹੜੀਆਂ ਸੀ ਉਹ ਮੁਕੰਮਲ ਕਰਾਵਾਂਗੇ ਔਰ ਵਿਕਾਸ ਦੇ ਕੰਮਾਂ ਨੂੰ ਜਿਹੜਾ ਤੇਜ਼ੀ ਦੇ ਵਿੱਚ ਲਿਆਵਾਂਗੇ। ਸਿਰਫ ਤੇ ਸਿਰਫ ਤੁਹਾਡਾ ਸਾਥ ਚਾਹੀਦਾ ਆ, ਕਿਉਂਕਿ ਹਲਕਾ ਵਿਧਾਨ ਸਭਾ ਫਿਲੌਰ ਨੂੰ ਪਿਛਲੇ ਸਮੇਂ ਦੀਆਂ ਸਰਕਾਰਾਂ ਨੇ ਚਾਹੇ ਉਹ ਅਕਾਲੀ ਦਲ ਹੋਵੇ, ਚਾਹੇ ਕਾਂਗਰਸ ਪਾਰਟੀ ਹੋਵੇ, ਉਹਨਾਂ ਨੇ ਅੱਖੋਂ ਪਰੋਖੇ ਕੀਤਾ ਆ। ਉਹ ਸੜਕਾਂ ਜਿਹੜੀਆਂ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਤੋਂ ਨਹੀਂ ਬਣਾਈਆਂ ਗਈਆਂ, ਜਦੋਂ ਕਿ ਉਹਨਾਂ ਪਾਰਟੀਆਂ ਦਾ ਫਰਜ਼ ਸੀ, ਉਹਨਾਂ ਨੂੰ ਬਣਾਉਣੀਆਂ ਚਾਹੀਦੀਆਂ ਸੀ, ਪਰੰਤੂ ਹੁਣ ਇਹ ਸੜਕਾਂ ਜਿਹੜੀਆਂ ਆਈਆਂ, ਇਹ ਇਹਨਾਂ ਤੇ ਜਿਹੜਾ ਹੈਗਾ ਆਮ ਆਦਮੀ ਪਾਰਟੀ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਦੀ ਰਹਿਨੁਮਾਈ ਦੇ ਵਿੱਚ ਜਿਹੜਾ ਹੈਗਾ ਉਹ ਕੰਮ ਚੱਲ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਲਕਾ ਵਿਧਾਨ ਸਭਾ ਫਿਲੌਰ ਦੇ ਅੱਜ ਵੱਖ-ਵੱਖ ਪਿੰਡਾਂ ਦੇ ਵਿੱਚ ਸੜਕਾਂ ਦੀ ਜਿਹੜੀ ਸ਼ੁਰੂਆਤ ਕੀਤੀ ਜਾ ਰਹੀ ਆ। ਅਸੀਂ ਸਭ ਤੋਂ ਪਹਿਲਾਂ ਜਿਹੜਾ ਹੈ ਢੀਂਡਸਾ ਤੋਂ ਜਿਹੜਾ ਬਾਂਸੀਆਂ ਦਾ ਸਕੂਲ ਆ, ਉਹਦੀ ਸ਼ੁਰੂਆਤ ਕਰਾਈ। ਫਿਰ ਢੀਂਡਸਿਆਂ ਤੋਂ ਜਿਹੜਾ ਹੈ ਲਾਂਗੜੀਆਂ ਨੂੰ ਰਸਤਾ ਜਾਂਦਾ, ਉਸ ਦੀ ਕਰਾਈ। ਫਿਰ ਜੰਡ ਤੋਂ ਲੈ ਕੇ ਜਿਹੜਾ ਹੈ ਬਾਇਆ ਬੋਪਾਰਾਮਾ ਮੇਨ ਗਰਾਂ ਦੀ ਸ਼ਹਿਰ ਨੂੰ ਲੱਗ ਜਾਂਦੀ ਹੈਗੀ ਆ, ਉਸ ਦੀ ਸੜਕ ਦਾ ਕੀਤਾ। ਤੇ ਫਿਰ ਨਾਲ ਹੀ ਅਸੀਂ ਜਿਹੜੀ ਬਾਂਸੀਆਂ ਤੋਂ ਲੈ ਕੇ ਤਕਰੀਬਨ ਉਹ ਸੰਗ ਢੇਸੀਆਂ ਤੱਕ ਪੁਲੀ ਤੱਕ ਸੜਕ ਆਉਂਦੀ ਹੈਗੀ ਆ, ਉਹਦਾ ਕੀਤਾ। ਤੇ ਹੁਣ ਜਿਹੜੀ ਹੈਗੀ ਆ ਗੁਰਦੁਆਰਾ ਸਾਹਿਬ ਤੋਂ ਲੈ ਕੇ ਸੰਗ ਢੇਸੀਆਂ ਪਿੰਡ ਤੱਕ ਦਾ ਜਿਹੜਾ ਹੈਗਾ ਇਹ ਸੜਕ ਦਾ ਕੀਤਾ। ਇਹਨਾਂ ਸੜਕਾਂ ਦੀ ਕੁੱਲ ਜਿਹੜਾ ਹੈਗਾ ਇੱਕ ਕਰੋੜ ਤੇ ਸੈਂਤੀ ਲੱਖ ਰੁਪਈਆ ਜਿਹੜਾ ਉਹ ਖਰਚ ਹੋਣਾ ਆ। ਔਰ ਇਹਦੇ ਵਿੱਚ ਰਿਪੇਅਰ ਮੇਨਟੇਨੈਂਸ ਵੀ ਆ, ਕਿਉਂਕਿ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਨੇ ਇਹ ਪਹਿਲੀ ਵਾਰ ਇਤਿਹਾਸ ਰਚਿਆ ਕਿ ਪੰਜਾਂ ਸਾਲਾਂ ਦੀ ਟੈਨਿਓਰ ਦੇ ਵਿੱਚ ਸੜਕਾਂ ਦੀ ਜੋ ਮੁਰੰਮਤ ਹੋਣੀ ਆ, ਉਹਦੇ ਵੀ ਫੰਡ ਜਿਹੜੇ ਹੈਗੇ ਆ ਇਸ ਵਾਰ ਪਾਏ ਹੈਗੇ ਆ। ਹਲਕਾ ਵਿਧਾਨ ਸਭਾ ਫਿਲੌਰ ਦੇ ਅਸੀਂ ਅੱਜ ਕੋਈ ਸਾਡਾ ਚੌਥਾ ਦਿਨ ਆ, ਤਕਰੀਬਨ ਜਿਹੜੀਆਂ ਸੜਕਾਂ ਸਾਰੀਆਂ ਆ ਉਹਨਾਂ ਦੀਆਂ ਅਸੀਂ ਰੋਜ਼ਾਨਾ ਸੱਤ ਸੱਤ ਅੱਠ ਸੜਕਾਂ ਦਾ ਜਿਹੜਾ ਹੈਗਾ ਕੰਮ ਸ਼ੁਰੂ ਕਰਾਉਣ ਜਾ ਰਹੇ ਆ। ਸੜਕਾਂ ਦਾ ਜਿਹੜਾ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਜਾਲ ਵਿਛਾ ਦੇਣਾ, ਵਿਕਾਸ ਦੇ ਕੰਮ ਬਹੁਤ ਹੀ ਤੇਜ਼ੀ ਦੇ ਨਾਲ ਹੋ ਰਿਹਾ। ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਲਗਭਗ ਸੋਲਾਂ ਤੋਂ ਸਤਾਰਾਂ ਕਰੋੜ ਰੁਪਈਆ ਜਿਹੜਾ ਇਸ ਵਾਰ ਜਿਹੜਾ ਵਿਕਾਸ ਦੇ ਕੰਮਾਂ ਤੇ ਚੱਲ ਰਿਹਾ, ਚਾਹੇ ਉਹ ਚੌਦ੍ਹਵੇਂ ਵਿੱਤ ਦਾ ਹੋਵੇ, ਚਾਹੇ ਪੰਦਰ੍ਹਵੇਂ ਵਿੱਤ ਦਾ ਹੋਵੇ। ਗਿਆਰਾਂ ਕਰੋੜ ਰੁਪਈਆ ਜਿਹੜਾ ਹੈ ਉਹ ਪਹਿਲਾਂ ਹੀ ਚੱਲ ਰਿਹਾ ਹੈ ਤੇ ਪੰਜ ਕਰੋੜ ਰੁਪਈਆ ਜਿਹੜਾ ਹੈਗਾ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਹੈਗਾ ਹੋਰ ਫੰਡ ਜਿਹੜਾ ਉਹ ਜਾਰੀ ਕੀਤਾ ਹੈਗਾ। ਔਰ ਵਿਵੇਕੀ ਗ੍ਰਾਂਟਾਂ ਔਰ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀਆਂ ਗ੍ਰਾਂਟਾਂ ਵੀ ਜਿਹੜੀਆਂ ਉਹ ਚੱਲ ਰਹੀਆਂ ਆ। ਅਸੀਂ ਪਿੰਡਾਂ ਦੀ ਜਿਹੜੀ ਉਹ ਕਾਇਆ ਕਲਪ ਕਰਨ ਦੇ ਵਿੱਚ ਜਿਹੜਾ ਬਹੁਤ ਵੱਡਾ ਯੋਗਦਾਨ ਪਾਵਾਂਗੇ, ਵਿਸ਼ਵਾਸ ਦਿਵਾਉਂਦੇ ਹਾਂ। ਔਰ ਜਿਹੜੀਆਂ ਸਾਰੀਆਂ ਸੜਕਾਂ ਆ ਉਹਨਾਂ ਦੀ ਵੀ ਅਸੀਂ ਜਿਹੜੀ ਹੈਗੀ ਆ ਮੁਰੰਮਤ ਜਿਹੜੀ ਹੈਗੀ ਆ, ਉਹਨਾਂ ਨੂੰ ਨਵੀਨੀਕਰਨ ਜਿਹੜਾ ਕਰਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਵਾਂਗੇ। ਸਾਡੇ ਨਾਲ ਅੱਜ ਇੱਥੇ ਪਿੰਡ ਸੰਗ ਢੇਸੀਆਂ ਦੀ ਸਾਰੀ ਸਤਿਕਾਰਤ ਪੰਚਾਇਤ ਖੜੀ ਹੈਗੀ ਆ। ਸਾਡੇ ਹਲਕਾ ਫਿਲੌਰ ਦੇ ਜਿਹੜੇ ਬਲਾਕ ਪ੍ਰਧਾਨ ਆ ਸਾਡੇ ਅਵਤਾਰ ਸਿੰਘ ਜੀ ਜਿਹੜੇ ਹੈਗੇ ਆ ਬਾਂਸੀਆਂ ਤੋਂ ਆ। ਸਾਡੇ ਬਹੁਤ ਹੀ ਸਤਿਕਾਰਤ ਜੰਗ ਮਨਦੀਪ ਲੋਹਾਰਾਂ ਤੋਂ ਜਿਹੜੇ ਆ ਸਰਪੰਚ ਵੀ ਆ ਔਰ ਸਾਡੇ ਇਹਨਾਂ ਪਿੰਡਾਂ ਦੇ ਬਲਾਕ ਪ੍ਰਧਾਨ ਵੀ ਆ। ਇਹਨਾਂ ਸਾਰੇ ਸਾਥੀਆਂ ਦੀ ਰਹਿਨੁਮਾਈ ਦੇ ਵਿੱਚ ਬਾਬਾ ਜੀ ਖੜੇ ਨੇ, ਲਖਵੀਰ ਸਿੰਘ ਜਿਹੜੇ ਸਾਡੇ ਬਾਬਾ ਬੋਹੜ ਨੇ, ਆਮ ਆਦਮੀ ਪਾਰਟੀ ਦੇ ਥੰਮ੍ਹ ਆ, ਉਹ ਵੀ ਇੱਥੇ, ਹਰਕਮਲ ਸਰਪੰਚ ਵੀ ਜਿਹੜੇ ਹੈਗੇ ਆ ਬੇਗਮਪੁਰ ਤੋਂ ਖੜੇ ਨੇ। ਸਾਰੇ ਸਤਿਕਾਰ ਸਾਥੀਆਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਮੁਬਾਰਕਬਾਦ ਵੀ ਦਿੰਦਾ ਕਿ ਸਾਰੀਆਂ ਸੜਕਾਂ ਜਿਹੜੀਆਂ ਸੀ ਉਹ ਮੁਕੰਮਲ ਕਰਾਵਾਂਗੇ ਔਰ ਵਿਕਾਸ ਦੇ ਕੰਮਾਂ ਨੂੰ ਜਿਹੜਾ ਤੇਜ਼ੀ ਦੇ ਵਿੱਚ ਲਿਆਵਾਂਗੇ। ਸਿਰਫ ਤੇ ਸਿਰਫ ਤੁਹਾਡਾ ਸਾਥ ਚਾਹੀਦਾ ਆ, ਕਿਉਂਕਿ ਹਲਕਾ ਵਿਧਾਨ ਸਭਾ ਫਿਲੌਰ ਨੂੰ ਪਿਛਲੇ ਸਮੇਂ ਦੀਆਂ ਸਰਕਾਰਾਂ ਨੇ, ਚਾਹੇ ਉਹ ਅਕਾਲੀ ਦਲ ਹੋਵੇ ਚਾਹੇ ਕਾਂਗਰਸ ਪਾਰਟੀ ਹੋਵੇ, ਉਹਨਾਂ ਨੇ ਅੱਖੋਂ ਪਰੋਖੇ ਕੀਤਾ ਆ। ਉਹ ਸੜਕਾਂ ਜਿਹੜੀਆਂ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਤੋਂ ਨਹੀਂ ਬਣਾਈਆਂ ਗਈਆਂ, ਜਦੋਂ ਕਿ ਉਹਨਾਂ ਪਾਰਟੀਆਂ ਦਾ ਫਰਜ਼ ਸੀ, ਉਹਨਾਂ ਨੂੰ ਬਣਾਉਣੀਆਂ ਚਾਹੀਦੀਆਂ ਸੀ, ਪਰੰਤੂ ਹੁਣ ਇਹ ਸੜਕਾਂ ਜਿਹੜੀਆਂ ਆਈਆਂ, ਇਹ ਇਹਨਾਂ ਤੇ ਜਿਹੜਾ ਹੈਗਾ ਆਮ ਆਦਮੀ ਪਾਰਟੀ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਦੀ ਰਹਿਨੁਮਾਈ ਦੇ ਵਿੱਚ ਜਿਹੜਾ ਹੈਗਾ ਉਹ ਕੰਮ ਚੱਲ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।